ਇਹ ਆਪਣੀ ਲੈਬ ਆ ਮਿੱਤਰਾਂ ਦੀ। ਆਹ ਕੰਪਿਊਟਰ ਹੈਗਾ ਮੇਰਾ। ਹਾਸਿਆਂ ਆ ਗਿਆ ਆਪਾਂ ਲੈਫਟ 'ਚ। ਲੈਫਟ ਲੱਗ ਗਈ ਆ ਬਾਬੇ ਉਹ, ਤੇ ਚੱਲੀਏ ਆਪਾਂ ਇੱਕ ਨੰਬਰ ਤੇ। ਤੇ ਪੈਸਾ ਦੇਖ ਦੁਨੀਆ ਏ ਪਿਆਰੀ, ਇਮੋਸ਼ਨਲ ਬੰਦਾ ਮਰਦਾ। ਲਓ ਵੀ ਮਿੱਤਰੋ, ਆਪਾਂ ਆ ਗਏ ਹਾਂ ਆਪਣੀ ਲੈਬ 'ਚ। ਹੁਣ ਇੱਥੋਂ ਆਉਂਦੀਆਂ ਆਪਣੀਆਂ ਮਸ਼ੀਨਾਂ, ਹੁਣ ਸਾਰੀਆਂ ਮਸ਼ੀਨਾਂ ਹੁਣ। ਤੇ ਇੱਧਰ ਲੱਗੀ ਲੈਫਟ। ਭਾਈ, ਤੁਹਾਨੂੰ ਲੈਬ ਕਿੱਦਾਂ ਦੀ ਆਪਣੀ ਅੰਦਰੋਂ? ਆਹ ਹੈਗੀ ਆ ਬਾਈ ਲੈਮੀਨੇਸ਼ਨ ਰੂਮ, ਜੀ ਸੱਤ ਦਾ ਲੈਮੀਨੇਸ਼ਨ ਰੂਮ। ਇੱਥੇ ਕਰੀਦੀ ਆਪਾਂ ਸੀਰੀਅਲ ਐਲਬਮ। ਆਹ ਐਲਬਮ ਪਈ ਆ, ਲੈਮੀਨੇਸ਼ਨ ਕੀਤੀ ਹੋਈਆਂ ਐਲਬਮਾਂ। ਆਹ ਸਾਰੀਆਂ ਮਸ਼ੀਨਾਂ ਹੈਗੀਆਂ ਲੈਮੀਨੇਸ਼ਨ ਵਾਲੀਆਂ। ਇਹ ਗਲੋਸੀ ਹੋ ਗਈ, ਇਹ ਤੇ ਮੈਟ ਹੋ ਗਈ, ਆਹ ਵੱਡੀ ਮੈਟ ਦੀ ਹੋ ਗਈ, ਆਹ ਵੱਡੀ ਗਲੋਸੀ ਦੀ ਹੋ ਗਈ ਮਸ਼ੀਨ। ਇੱਥੇ ਹੁੰਦੇ ਆਪਣੇ ਪੈਡ ਲੈਮੀਨੇਸ਼ਨ। ਹਾਂਜੀ, ਆਹ ਪਿਆ ਕੰਮ ਪੰਚਿੰਗ ਕੀਤਾ ਹੋਇਆ। ਇਹ ਕੰਮ ਹਾਲੇ ਲੈਮੀਨੇਸ਼ਨ ਹੋਣਾ ਵਾ। ਇਹਨੂੰ ਆਪਾਂ ਪੰਚ ਕਰਦੇ ਇੱਦਾਂ ਇੱਦਾਂ ਪੰਚ ਕਰੀਦੀ ਤੇ ਆਹ ਹੁੰਦਾ ਇਹਦਾ ਜੋਬ ਨੰਬਰ ਬਾਈ ਆ ਉਣਹੱਤਰ ਚਾਰ ਸੌ ਪੰਜ, ਉਣਹੱਤਰ ਚਾਰ ਸੌ ਪੰਜ, ਬਸ ਇਹ ਜੋਬ ਨੰਬਰ ਹੁੰਦਾ ਇਹਨਾਂ ਦਾ। ਹੁਣ ਇਹ ਦੇਖੋ ਤੁਸੀਂ ਕੀ ਹੈ, ਇਹ ਹੈਗੀ ਆ ਸਿਲਕ ਮੈਟ। ਇਹ ਮੈਟ ਹੋਣੀ ਹੈ, ਵਿੱਚ ਹੁੰਦੀਆਂ ਗਲੋਸੀ ਮੈਟ, ਸਾਰੀਆਂ ਅਲੱਗ ਅਲੱਗ ਹੁੰਦੀਆਂ। ਗਲੋਸੀ ਦੀ ਹੈ, ਇੱਧਰ ਲੱਗੂਗੀ, ਆ ਇੱਧਰ ਲੱਗੂਗੀ। ਤੋ ਇੱਥੇ ਬਣਾਉਂਦੇ ਬਾਈ ਜੀ ਅਸੀਂ ਵੀ ਕੱਟ ਐਲਬਮ, ਵੀ ਕੱਟ ਐਲਬਮ ਬਣਦੀ ਹੈ। ਆਈ ਨਹੀਂ ਹਲੇ, ਦਿਖਾਊਂਗਾ ਤੁਹਾਨੂੰ ਮੈਂ। ਠੀਕ ਹੈ ਜੀ। ਆਹ ਹੈਗਾ ਆਪਣਾ ਰੂਮ ਬਾਈ ਜੀ। ਇੱਥੇ ਆਹ ਹੈਗਾ ਕਟਰ। ਇੱਥੇ ਕਰੀਦੀ ਐਲਬਮਾਂ ਦੀ ਕਟਿੰਗ ਪੂਰੀ ਫੁੱਲ, ਐਲਬਮਾਂ ਦੀ ਕਟਿੰਗ ਕਰੀਦੀ ਹੈ ਫੁੱਲ ਇੱਥੋਂ। ਤੇ ਉਹ ਹੈਗੀ ਮਸ਼ੀਨ ਪੰਚਿੰਗ ਵਾਲੀ, ਇਹ ਵੀ ਪੰਚਿੰਗ ਵਾਲੀ ਮਸ਼ੀਨ ਆ। ਇੱਥੇ ਸਟੈਂਡਿੰਗ ਦੀ ਐਲਬਮ ਜਿਹੜੀ ਹੁੰਦੀ ਆ, ਉਹ ਪੰਚਿੰਗ ਕਰਦੇ ਉਹਨਾਂ ਦੇ ਆਪਾਂ। ਤੇ ਆਹ ਹੈਗੀ ਆ ਮਸ਼ੀਨ ਮੇਨ ਜਿਹੜੀ ਚੱਲਦੀ ਹੈ ਐਂਟੀ। ਤੇ ਇਹ ਹੋ ਗਿਆ ਕਟਰ ਬਾਈ ਜੀ। ਇੱਥੇ ਐਲਬਮਾਂ ਕਟਿੰਗ ਕਰੀਦੀਆਂ ਨੇ। ਆਹ ਸਾਰੀਆਂ ਵੇਸਟਾਂ ਹੀ ਪਈਆਂ ਨੇ ਅੱਜ ਹਲੇ। ਆਹ ਹੈਗੀ ਆ ਲੈਫਟ, ਇੱਕ ਨੰਬਰ ਤੇ ਹੈਗੀ ਆ। ਥੱਲੇ ਹੈਗਾ ਮਸ਼ੀਨ ਰੂਮ। ਥੱਲੇ ਬਾਈ ਇੱਥੋਂ ਕੰਮ ਭੇਜਦਾ, ਇੱਕ ਨੰਬਰ ਤੇ ਸਾਡੇ ਕੋਲ ਆ ਜਾਂਦਾ। ਆਹ ਆ ਗਈ ਲੈਫਟ। ਲੈਫਟ ਤਾਂ ਬਾਈ ਜੀ ਖਾਲੀ ਪਈ ਹੈ, ਐਲਬਮ ਹਾਲੇ ਹੈ ਨਹੀਂ, ਲੇਟ ਭੇਜਣਗੇ। ਤੇ ਇਹ ਹੈਗਾ ਟੈਲੀਫੋਨ, ਜਦ ਵੀ ਕੋਈ ਚੱਕਰ ਪੈਂਦਾ ਬੰਦੇ ਫੋਨ ਕਰ ਦਿੰਦੇ ਆ। ਟਾਈਮ ਹੋ ਗਿਆ ਸਾਢੇ ਅੱਠ, ਕੋਈ ਨਹੀਂ ਆਇਆ ਹਲੇ। ਸੋ ਇਹ ਸੀ ਆਪਣੀ ਲੈਬ ਦਾ ਸਫ਼ਰ।
ਇਹ ਚੋਬਰ ਲੱਗਿਆ ਕੰਮ ਕਰਨਾ। ਕੰਮ ਖਤਮ ਹੋ ਗਿਆ ਸੀ, ਮੈਂ ਕਿਹਾ ਚਲੋ ਉੱਪਰ ਜਾਈਏ, ਇੱਕ ਵਾਰੀ ਗੇੜਾ ਕੱਢ ਆਈਏ ਟੈਰਿਸ 'ਤੇ। ਆਹ ਦੇਖੋ ਜੀ ਰਾਤ ਦਾ ਮਾਹੌਲ ਭਾਰਤ ਨਗਰ ਚੌਂਕ ਲੁਧਿਆਣੇ ਦਾ, ਸੁੰਨਾ ਪਿਆ ਅਤੇ ਕੰਮ ਖਤਮ ਹੋ ਗਿਆ ਸੀ। ਮੈਂ ਕਿਹਾ ਚਲੋ ਮਾੜਾ ਦੇਖਿਆ ਕੀ ਹੈ ਮਾਹੌਲ। ਸਵੇਰ ਦੇ ਪੰਜ ਵੱਜ ਚੁੱਕੇ ਆ ਅਤੇ ਆਪਾਂ ਚੱਲੇ ਹੁਣ ਘਰ ਨੂੰ। ਬੰਦੇ ਸਾਰੇ ਸੁੱਤੇ ਪਏ ਨੇ, ਸਾਰੇ ਬੰਦੇ ਸੋ ਅਤੇ ਮੈਂ ਚੱਲਿਆ ਸੀ ਹੁਣ ਘਰ ਨੂੰ ਕਿਉਂਕਿ ਟਾਈਮ ਹੋ ਗਿਆ, ਪੰਜ ਵੱਜ ਗਏ ਆ, ਸਾਢੇ ਪੰਜ ਹੋਣ ਵਾਲੇ ਆ। ਅਤੇ ਮੈਂ ਕਿਹਾ ਚਲੋ ਪੌਣੇ ਵਜੇ ਚੱਲਦੇ ਹਾਂ। ਲਿਫਟ ਵੱਜਦੀ ਆ ਗਏ ਯਾਰ। ਹੋ ਗਿਆ ਲੈਬ ਦਾ ਗੇਟ, ਗੇਟ ਦੇ ਬਾਹਰ ਆਪਾਂ ਆ ਗਏ ਹਾਂ ਹੁਣ। ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ। ਬਾਏ। ਵਾਹਿਗੁਰੂ ਵਾਹਿਗੁਰੂ। ਇਹ ਹੈ ਗੁਰਦੁਆਰਾ ਜੀ ਲੁਧਿਆਣੇ 'ਚ, ਨਹਿਰ 'ਤੇ ਪੈ ਜਾਂਦਾ। ਇਹ ਗੁਰਦੁਆਰਾ ਹੈਗਾ ਨਾਨਕਸਰ ਜੀ, ਇਹ ਵੇਰਕਾ ਕੋਲ ਪੈ ਜਾਂਦਾ। ਅਤੇ ਬਸ ਆਪਾਂ ਹੁਣ ਚੱਲੇ ਸੀ ਅੱਗੇ ਮੁੱਲਾਂਪੁਰ ਵੱਲ ਨੂੰ। ਮੁੱਲਾਂਪੁਰ ਹੈਗਾ ਚੌਦਾਂ ਕਿਲੋਮੀਟਰ ਦੂਰ, ਮੋਗਾ ਹੈਗਾ ਸੱਠ ਕਿਲੋਮੀਟਰ। ਹੁਣ ਆਪਾਂ ਜਾ ਰਹੇ ਹਾਂ ਬਸ ਆਪਣੇ ਪਿੰਡ ਵਾਲੇ ਰਾਹ 'ਤੇ।
ਇਹ ਆ ਗਈ ਟੋਇਟਾ ਏਜੰਸੀ ਇੱਥੇ। ਬਸ ਅੱਗੇ ਹੁਣ ਆਪਣੇ ਪਿੰਡ ਦਾ ਰਾਹ ਜਾਣਾ। ਇਹ ਪੁਲ ਤਿਆਰ ਹੋ ਰਿਹਾ ਵਾ। ਇਹ ਕਹਿ ਰਹੇ ਦਿੱਲੀ ਤੋਂ ਆ ਰਿਹਾ ਪੁਲ, ਇਹ ਜੰਮੂ ਵੱਲ ਨੂੰ ਕਨੈਕਟ ਹੋ ਰਿਹਾ, ਜੰਮੂ ਵੱਲ। ਤਿਆਰੀ ਚੱਲ ਰਹੀ ਹੈ ਪੁਲ ਦੀ। ਇਹ ਜੰਮੂ ਨਾਲ ਕਨੈਕਟ ਹੋਊਗਾ ਦਿੱਲੀ ਤੋਂ, ਕਹਿ ਰਿਹਾ। ਬਾਕੀ ਇੰਨਾ ਕੁ ਸੁਣਿਆ ਆਪਾਂ, ਜਿੰਨਾ ਕੁ ਸੁਣਿਆ ਦੱਸਤਾ। ਹੁਣ ਇੱਥੋਂ ਦਾਖਾ ਪਿੰਡ ਸ਼ੁਰੂ ਆ। ਸਾਹਮਣੇ ਆਪਣਾ ਗੇਟ ਹੈਗਾ ਪਿੰਡ ਵਾਲੇ ਰਾਹ ਦਾ। ਪਰਲੀ ਸਾਈਡ ਹੈਗਾ ਦਾਖਾ ਪਿੰਡ, ਉਰਲੀ ਸਾਈਡ ਹੈਗਾ ਸਾਡਾ ਪਿੰਡ, ਸਾਡੇ ਪਿੰਡ ਦਾ ਰਸਤਾ। ਇੱਥੋਂ ਹੁਣ ਆਪਾਂ ਆ ਗਏ ਆਪਣੇ ਪਿੰਡ।
ਆਪਾਂ ਪਹੁੰਚ ਗਏ ਆਪਣੇ ਪਿੰਡ ਦੇ ਰਾਹ ਤੇ। ਇਹ ਹੈਗਾ ਪਿੰਡ। ਮੇਰੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਵਿੱਚ ਚਰਨਾਂ ਦੇ ਸੁੱਖ। ਧੁੰਦ ਪੈ ਗਈ ਬਾਬਾ ਜੀ, ਧੁੰਦ ਪੈਣੀ ਸ਼ੁਰੂ ਹੋ ਗਈ ਆ। ਪਿੰਡ ਪਹੁੰਚ ਗਏ ਆਪਾਂ, ਸਾਡਾ ਰੁੜਕਾ ਕਲਾਂ ਪਿੰਡ ਵਾ। ਧੁੰਦ ਪੈਣੀ ਸ਼ੁਰੂ ਹੋ ਗਈ ਆ। ਮੇਰੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਵਿੱਚ ਚਰਨਾਂ ਦੇ ਸੁੱਖ ਸਾਰੇ। ਮੈਂ ਜਿੰਨਾ ਵੀ ਅੱਜ ਤੁਹਾਨੂੰ ਪਿੰਡ ਦਾ ਟੂਰ ਕਰਾ ਦਈਏ ਆਪਾਂ। ਮੈਂ ਸੋਚਿਆ ਚੱਲ ਮੌਸਮ ਘੈਂਟ ਆ, ਬਣਾ ਦਈਏ ਵੀਡੀਓ।
ਆਪਾਂ ਰੁੜਕੇ ਪਿੰਡ ਵਿੱਚ ਐਂਟਰ ਹੋ ਚੁੱਕੇ ਆ। ਟਾਈਮ ਹੈਗਾ ਸਵੇਰ ਦਾ ਪੌਣੇ ਛੇ ਵਜੇ ਦਾ, ਛੇ ਵੱਜਣ ਵਾਲੇ ਨੇ ਤੇ ਖੇਤਾਂ ਵਿੱਚ ਪਈ ਆ ਧੁੰਦ ਹਲਕੀ ਹਲਕੀ ਸਟਾਰਟਿੰਗ ਵਾਲੇ ਦਾ। ਹਾਂ, ਮੈਂ ਕਿਹਾ ਚੱਲ ਖਿੱਚਦੀ ਕੰਮ ਆਪਾਂ ਵੀ ਬਾਈ ਜੀ। ਕਿਉਂ ਜੀ, ਪੈਦੇ ਫਿਰ ਤੱਕ ਉੱਧਰ ਆ ਗਏ ਘਰ ਆਪਣੇ, ਘਰ ਆ ਗਿਆ ਆਪਣੇ ਇੱਧਰ ਬੈਕ ਸਾਈਡ ਤੇ। ਥੋੜਾ ਕੀ ਲੱਗਾ ਰੁੜਕਾ, ਰੁੜਕਾ ਪਿੰਡ ਐਂਟਰ।
ਪਿੰਡ ਪਹੁੰਚ ਚੁੱਕੇ ਹਾਂ ਆਪਾਂ ਤੇ ਆ ਹੈਗਾ ਆਪਣਾ ਘਰ ਦੇ ਬਾਹਰ। ਚਾਬੀ ਮੈਂ ਕਿਹਾ ਉੱਥੇ ਪਈ ਆ
ਨਾ ਚਾਬੀ ਕੱਢ ਲਾ।
ਮੋਟਰਾਂ ਵਿੱਚ।